ਅੱਜ ਦੀ ਮੀਟਿੰਗ ਦਾ ਕੀ ਮੁੱਦਾ ਸੀ ਦੱਸਿਓ ਅੱਜ ਅਸੀਂ ਭਾਰਤੀ ਸੰਜੇਤਾ ਗ੍ਰਾਹਾਂ ਬਲੈਕ ਮਾਰਡ ਵੱਲੋਂ ਜਿਹੜਾ ਪ੍ਰੈਸ ਦੇ ਉੱਤੇ ਇੱਕ ਹਮਲਾ ਕੀਤਾ ਹੋਇਆ ਉਹਨਾਂ ਤੇ ਕੇਸ ਦਰਜ ਕੀਤੇ ਹੋਏ ਐ ਉਸ ਹਮਲੇ ਨੂੰ ਅਸੀਂ ਆਪ ਦੇ ਸਿਰ ਲੈਨੇ ਆ ਉਹ ਹਮਲਾ ਸਾਡੇ ਆਮ ਲੋਕਾਂ ਦੇ ਉੱਤੇ ਹਮਲਾ ਜਿੱਥੇ ਬੰਦੀਆਂ ਦੇ ਉੱਤੇ ਹਮਲਾ ਹੈ ਕਿਉਂਕਿ ਜੇ ਪ੍ਰੈਸ ਦਾ ਗਾਲ ਫੜ ਕੇ ਘੁੱਟਦਾ ਸਾਡੇ ਕੋਲੇ ਕੋਈ ਵੀ ਉਹੋ ਜੀ ਤਾਕਤ ਨਹੀਂ ਜਿਹੜੀਆਂ ਸਾਡੀਆਂ ਗੱਲਾਂ ਲੋਕਾਂ ਦੇ ਵਿੱਚ ਜਾਣ ਇਸ ਲਈ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਮਸਲੇ ਦਾ ਕੋਈ ਹੱਲ ਨਹੀਂ ਕੱਢਦੀ ਸਰਕਾਰ ਕੇਸੇ ਰੱਦ ਨਹੀਂ ਕਰਦੀ ਹੈਗੀ ਉਹ ਆਏ ਨਾ ਸਮਝਣ ਵੀ ਕੱਲਾ ਪੱਤਰਕਾਰ ਭਾਈਚਾਰਾ ਮੈਦਾਨ ਦੇ ਵਿੱਚ ਆਉ ਅਸੀਂ ਕਿਸਾਨ ਮਜ਼ਦੂਰ ਮੁਲਾਜ਼ਮ ਜਥੇਬੰਦੀਆਂ ਵੱਲੋਂ ਸਾਂਝਾ ਤੌਰ ਤੇ ਫੈਸਲਾ ਕਰਕੇ ਇਸ ਘੋੜ ਦੀ سپورਟ ਦੇ ਵਿੱਚ ਆਵਾਂਗੇ ਤੇ ਜਿੰਨਾ ਚਿਰ ਇਹ ਕੇਸ ਰੱਦ ਨਹੀਂ ਹੁੰਦੇ ਅਸੀਂ ਬੁਰੇ ਦੇ ਬਾਅਦ ਟੱਕਰ ਜਾਵਾਂਗੇ ਅਸੀਂ ਇਸ ਮਸਲੇ ਨੂੰ ਆਪ ਦਾ ਮਸਲਾ ਸਮਝਦੇ ਆ ਪੱਤਰਕਾਰ ਭਾਈਚਾਰੇ ਦਾ ਮਸਲਾ ਨਹੀਂ ਸਮਝਦੇ ਜੀ ਨਾਮ ਮੈਨੂੰ ਮੇਰਾ ਨਾਮ ਸਿਕੰਦਰ ਕੋਮਣ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾਂ ਮੌੜ ਬਲਾਕ ਜ਼ਿਲ੍ਹਾ ਬਠਿੰਡਾ ਜਦ ਮੀਟਿੰਗ ਕੀਤੀ ਉਹਦੇ ਬਾਰੇ ਕਿ ਦੱਸੋ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਇਕਤਾ ਗ੍ਰਾਹਾਂ ਵੱਲੋਂ ਮੀਟਿੰਗ ਕੀਤੀ ਹੈ ਪੂਰੇ ਬਲਾਕ ਦੇ ਵਿੱਚ ਪੱਤਰਕਾਰ ਭਾਈਚਾਰੇ ਨਾਲ ਸਾਂਝੀ ਵੀ ਜਿਹੜਾ ਪੱਤਰਕਾਰਾਂ ਤੇ ਹਮਲਾ ਕੀਤਾ ਉਹ ਪੂਰੇ ਲੋਕਾਂ ਤੇ ਹਮਲਾ ਹੈ ਉਸ ਹਮਲੇ ਦੀ ਅਸੀਂ ਜ਼ੋਰਦਾਰ ਨਿਖੇਦੀ ਵੀ ਕਰਦੇ ਆਂ ਨਾਲ ਜਿਹੜਾ ਆਉਣ ਵਾਲਾ ਜਿਹੜਾ 7 ਤਰੀਕ ਦਾ ਪ੍ਰੋਗਰਾਮ ਰੱਖਿਆ ਹੈ ਪੱਤਰਕਾਰ ਭਾਈਚਾਰੇ ਨੇ ਉਹਦੇ ਨਾਲ ਅਸੀਂ ਪੂਰੀ ਜ਼ੋਰਦਾਰ ਹਮਾਇਤ ਕਰਾਂਗੇ ਕਿਉਂਕਿ ਇੱਥੇ ਰੱਖਿਆ ਉਹ ਬਠਿੰਡੇ ਦੇ ਵਿੱਚ ਰੱਖਿਆ ਹੋਇਆ ਜਿਹੜਾ ਪੱਤਰਕਾਰਾਂ ਨੇ ਉਹਦੇ ਵਿੱਚ ਅਸੀਂ ਪੂਰੀ ਜ਼ੋਰਦਾਰ ਜਿੰਨੀ ਵੀ ਹੋਈ ਉਨੀ ਸਪੋਰਟ ਕਰਾਂਗੇ ਕਿਉਂਕਿ ਜੇਕਰ ਅਸੀਂ ਸਾਨੂੰ ਪਤਾ ਹੈ ਵੀ ਜਿਹੜੇ ਅਸੀਂ ਦਿੱਲੀ ਦੇ ਵਿੱਚ ਕਾਨੂੰਨ ਰੱਦ ਕਰਾ ਕੇ ਆਏ ਆ ਉਹ ਜੇ ਸਾਡੇ ਕੋਲੇ ਪੱਤਰਕਾਰਾਂ ਤੀਜਾ ਥੰਮ ਸੀ ਅਸੀਂ ਉਹ ਉਹਨਾਂ ਦੇ ਨਾਲ ਰਲ ਕੇ ਸਾਰੇ ਭਰਾ ਇਕੱਠੇ ਹੋ ਕੇ ਮੋਰਚਾ ਜਿੱਤ ਕੇ ਆਏ ਠੀਕ ਹੈ